ਦੇਖੋ ਨਾ, ਇਹ 44 ਗਜ਼ ਦੀ ਜਗ੍ਹਾ ਵਾ। ਬੇਸਿਕਲੀ ਸੁਖਦੇਵ ਥਾਪਰ ਜੀ ਸਾਨੂੰ ਸ਼ਹੀਦ ਆਜ਼ਮ ਹੈ ਨਾ ਉਹਨਾਂ ਨੂੰ ਸਿੱਧਾ ਰਸਤਾ ਦੇਣ ਵਾਸਤੇ ਪ੍ਰਾਪਰਟੀ ਐਕਵਾਇਰ ਕੀਤੀ ਹੈ। ਬਸ ਇੰਨਾ ਜਿਹਾ ਮੈਟਰ ਆ। ਇਹਨਾਂ ਨੂੰ ਜਿੰਨਾ ਵੀ ਦਾ ਮੁਆਵਜ਼ਾ ਵਾ, ਕਲਾਇੰਟ ਨੂੰ ਅਸੀਂ ਉਹਨਾਂ ਨੂੰ ਪੇ ਕਰ ਚੁੱਕੇ ਹਾਂ।
ਜਿਹੜੇ ਮਾਲਕਾਂ ਵੱਲੋਂ ਕੇਸ ਲਾਇਆ ਗਿਆ ਸੀ, ਉਹਦਾ ਫੈਸਲਾ ਹੋ ਗਿਆ ਸਰ?
ਬਿਲਕੁਲ ਹੋ ਗਿਆ ਜੀ। ਉਹਨਾਂ ਨੂੰ ਬਕਾਇਦਾ ਸਾਰਾ ਕੁਝ ਰਜਿਸਟਰੀ ਹੋਇਆ, ਸਾਰਾ ਕੁਝ, ਉਹਨਾਂ ਨੂੰ ਮੁਆਵਜ਼ਾ ਉਹਦਾ ਦੇ ਦਿੱਤਾ ਗਿਆ।
ਮਤਲਬ ਕਾਰਪੋਰੇਸ਼ਨ ਦੀ ਮਲਕੀਅਤ ਹੋਣੇ?
ਠੀਕ ਹੈ ਜੀ, ਠੀਕ ਹੈ ਸਰ। ਬਿਲਕੁਲ ਸਰ।
ਠੀਕ ਹੈ।
ਤੇ ਹੁਣ ਕੰਮ ਕਦ ਤੱਕ ਸ਼ੁਰੂ ਹੋਏਗਾ ਸਰ, ਥੋੜਾ ਆਈਡੀਆ?
ਨਹੀਂ, ਉਹਦਾ ਹੁਣ ਟਾਈਮ ਪੀਰੀਅਡ ਨਹੀਂ ਮੈਂ ਦੱਸ ਸਕਦਾ, ਉਹ 'ਚ ਥੋੜਾ ਜਿਹਾ ਟਾਈਮ ਲੱਗੇਗਾ। ਹੁਣ ਜੋ ਵੀ ਇਹਨਾਂ ਦਾ ਪ੍ਰੋਸੈਸ ਆ, ਥੋੜਾ ਜਿਹਾ ਟਾਈਮ ਪੀਰੀਅਡ ਤਾਂ ਲੱਗੇਗਾ। ਠੀਕ ਹੈ।
Your good name, sir?
Kapil Dev, ATB corporation.
ਠੀਕ ਹੈ।
B zone ਤੋਂ।
1.5 ਫੁੱਟ ਜਗ੍ਹਾ ਗਈ।
ਠੀਕ ਹੈ ਜੀ।
ਜਿਹੜੀ ਮੈਂ ਆਪਣੀ ਖੁਸ਼ੀ ਨਾਲ ਦਿੱਤੀ ਹੈ, ਕੋਈ ਕੱਲ ਦੇ ਕਿਸੇ ਦੇ ਪ੍ਰੈਸ਼ਰ ਤਾਂ ਨਹੀਂ, ਆਪਣੀ ਮਰਜ਼ੀ ਨਾਲ ਛੱਡੀ ਸ਼ਹੀਦ ਵਾ।
ਚਲੋ, ਇਹ ਫੈਸਲੇ ਨੂੰ ਕਿੱਦਾਂ ਦੇਖਦੇ ਹੋ?
ਮੈਂ ਤਾਂ ਵਧੀਆ ਢੰਗ ਨਾਲ ਵੇਖਦਾ ਵੀ ਚੰਗਾ ਹੋਇਆ, ਇੱਕ ਸ਼ਹੀਦ ਦੇ ਲਈ ਤੁਸੀਂ ਗਵਰਨਮੈਂਟ ਕਰ ਰਹੇ ਹੋ ਕੁਛ।
ਦੇਖੋ ਨਾ, ਇਹ 44 ਗਜ਼ ਦੀ ਜਗ੍ਹਾ ਵਾ। ਬੇਸਿਕਲੀ ਸੁਖਦੇਵ ਥਾਪਰ ਜੀ ਸਾਨੂੰ ਸ਼ਹੀਦ ਆਜ਼ਮ ਹੈ ਨਾ ਉਹਨਾਂ ਨੂੰ ਸਿੱਧਾ ਰਸਤਾ ਦੇਣ ਵਾਸਤੇ ਪ੍ਰਾਪਰਟੀ ਐਕਵਾਇਰ ਕੀਤੀ ਹੈ। ਬਸ ਇੰਨਾ ਜਿਹਾ ਮੈਟਰ ਆ। ਇਹਨਾਂ ਨੂੰ ਜਿੰਨਾ ਵੀ ਦਾ ਮੁਆਵਜ਼ਾ ਵਾ, ਕਲਾਇੰਟ ਨੂੰ ਅਸੀਂ ਉਹਨਾਂ ਨੂੰ ਪੇ ਕਰ ਚੁੱਕੇ ਹਾਂ।
ਜਿਹੜੇ ਮਾਲਕਾਂ ਵੱਲੋਂ ਕੇਸ ਲਾਇਆ ਗਿਆ ਸੀ, ਉਹਦਾ ਫੈਸਲਾ ਹੋ ਗਿਆ ਸਰ?
ਬਿਲਕੁਲ ਹੋ ਗਿਆ ਜੀ। ਉਹਨਾਂ ਨੂੰ ਬਕਾਇਦਾ ਸਾਰਾ ਕੁਝ ਰਜਿਸਟਰੀ ਹੋਇਆ, ਸਾਰਾ ਕੁਝ, ਉਹਨਾਂ ਨੂੰ ਮੁਆਵਜ਼ਾ ਉਹਦਾ ਦੇ ਦਿੱਤਾ ਗਿਆ।
ਮਤਲਬ
ਠੀਕ ਹੈ ਜੀ, thank
ਤੇ ਹੁਣ ਅੱਜ ਜਗ੍ਹਾ ਜਿਹੜੀ ਹੈਗੀ ਹੈ ਕਾਰਪੋਰੇਸ਼ਨ ਦੀ ਹੋਗੀ?
ਹਾਂਜੀ, ਬਿਲਕੁਲ, ਇਹ ਕਾਰਪੋਰੇਸ਼ਨ ਦੀ ਜਗ੍ਹਾ ਹੋਊਗੀ।
ਠੀਕ ਹੈ।
ਹਾਂਜੀ।
ਇਹ ਰਸਤੇ ਨੂੰ ਕਦੋਂ ਸਰ
ਕਦ ਤੱਕ
ਇਹ ਥੋੜਾ ਜਿਹਾ ਟਾਈਮ ਲੱਗੇਗਾ ਉਹਦੇ ਵਿੱਚ।
ਠੀਕ ਹੈ।
ਮੋਸਟ ਆਫ ਦੀ ਕੰਮ ਹੋ ਚੁੱਕਿਆ ਹੋਇਆ। ਠੀਕ ਹੈ ਸਰ।
ਕਾਰਪੋਰੇਸ਼ਨ ਦੀ ਮਲਕੀਅਤ ਹੋਣੇ?
ਬਿਲਕੁਲ ਸਰ।
ਠੀਕ ਹੈ।
ਤੇ ਹੁਣ ਕੰਮ ਕਦ ਤੱਕ ਸ਼ੁਰੂ ਹੋਏਗਾ ਸਰ, ਥੋੜਾ ਆਈਡੀਆ?
ਨਹੀਂ, ਉਹਦਾ ਹੁਣ ਟਾਈਮ ਪੀਰੀਅਡ ਨਹੀਂ ਮੈਂ ਦੱਸ ਸਕਦਾ, ਉਹ 'ਚ ਥੋੜਾ ਜਿਹਾ ਟਾਈਮ ਲੱਗੇਗਾ। ਠੀਕ ਹੈ ਜੀ।
ਮੈਂ ਕਹਿ ਸਕਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਹੀ ਲੋਕਾਂ ਨੂੰ ਇਹ ਖੁਸ਼ਖਬਰੀ
ਬਿਲਕੁਲ ਸਰ। ਬਿਲਕੁਲ ਸਰ,
ਬਿਲਕੁਲ ਹੈਗੀ, ਬਿਲਕੁਲ।
ਥਾਪਰ ਜੀ ਦਾ ਜਨਮ ਦਿਹਾੜੇ ਤੋਂ ਪਹਿਲਾਂ ਹੋ ਸਕਦਾ ਹੈ?
ਦੇਖੋ ਸਰ, ਕੋਸ਼ਿਸ਼ ਪੂਰੀ ਰਹੇਗੀ। ਹੁਣ ਜੋ ਵੀ ਇਹਨਾਂ ਦਾ ਪ੍ਰੋਸੈਸ ਆ, ਥੋੜਾ ਜਿਹਾ ਟਾਈਮ ਪੀਰੀਅਡ ਤਾਂ ਲੱਗੇਗਾ। ਠੀਕ ਹੈ।
Your good name, sir?
Kapil Dev, ATB corporation.
ਠੀਕ ਹੈ।
B zone ਤੋਂ।
ਤੇ ਸਰ, ਅੱਜ ਸ਼ਹੀਦ ਆਜ਼ਮ ਦੀ ਜਨਮ ਥਲੀ ਨੂੰ ਸਿੱਧਾ ਰਸਤਾ ਦਿੱਤਾ ਗਿਆ, ਕਿੰਨਾ?
ਤੁਹਾਡੀ ਜਗ੍ਹਾ ਵਿੱਚੋਂ ਜਗ੍ਹਾ
ਮੇਰੀ ਉਹ 'ਚ 1.5 ਫੁੱਟ ਜਗ੍ਹਾ ਗਈ।
ਠੀਕ ਹੈ ਜੀ।
ਜਿਹੜੀ ਮੈਂ ਆਪਣੀ ਖੁਸ਼ੀ ਨਾਲ ਦਿੱਤੀ ਹੈ, ਕੋਈ ਕੱਲ ਦੇ ਕਿਸੇ ਦੇ ਪ੍ਰੈਸ਼ਰ ਤਾਂ ਨਹੀਂ, ਆਪਣੀ ਮਰਜ਼ੀ ਨਾਲ ਛੱਡੀ ਸ਼ਹੀਦ ਵਾ।
ਚਲੋ, ਇਹ ਫੈਸਲੇ ਨੂੰ ਕਿੱਦਾਂ ਦੇਖਦੇ ਹੋ?
ਮੈਂ ਤਾਂ ਵਧੀਆ ਢੰਗ ਨਾਲ ਵੇਖਦਾ ਵੀ ਚੰਗਾ ਹੋਇਆ, ਇੱਕ ਸ਼ਹੀਦ ਦੇ ਲਈ ਤੁਸੀਂ ਗਵਰਨਮੈਂਟ ਕਰ ਰਹੇ ਹੋ ਕੁਛ।
ਸ਼ਹੀਦਾਂ ਨੇ ਸਾਡੇ ਵਾਸਤੇ ਦਿੱਤੀ ਤੇ ਅਸੀਂ ਸਾਨੂੰ ਵੀ ਕੁਝ ਮੌਕਾ
ਹਾਂ, ਉਹਨਾਂ ਨੇ ਕੁਛ ਮੌਕਾ ਦੇ ਕਰ ਰਹੇ ਹੋ ਉਹਨਾਂ।
ਦੇਖੋ ਨਾ, ਇਹ 44 ਗਜ਼ ਦੀ ਜਗ੍ਹਾ ਵਾ। ਬੇਸਿਕਲੀ ਸੁਖਦੇਵ ਥਾਪਰ ਜੀ ਸਾਨੂੰ ਸ਼ਹੀਦ ਆਜ਼ਮ ਹੈ ਨਾ ਉਹਨਾਂ ਨੂੰ ਸਿੱਧਾ ਰਸਤਾ ਦੇਣ ਵਾਸਤੇ ਪ੍ਰਾਪਰਟੀ ਐਕਵਾਇਰ ਕੀਤੀ ਹੈ। ਬਸ ਇੰਨਾ ਜਿਹਾ ਮੈਟਰ ਆ। ਇਹਨਾਂ ਨੂੰ ਜਿੰਨਾ ਵੀ ਦਾ ਮੁਆਵਜ਼ਾ ਵਾ, ਕਲਾਇੰਟ ਨੂੰ ਅਸੀਂ ਉਹਨਾਂ ਨੂੰ ਪੇ ਕਰ ਚੁੱਕੇ ਹਾਂ।
ਜਿਹੜੇ ਮਾਲਕਾਂ ਵੱਲੋਂ ਕੇਸ ਲਾਇਆ ਗਿਆ ਸੀ, ਉਹਦਾ ਫੈਸਲਾ ਹੋ ਗਿਆ ਸਰ?
ਬਿਲਕੁਲ ਹੋ ਗਿਆ ਜੀ। ਉਹਨਾਂ ਨੂੰ ਬਕਾਇਦਾ ਸਾਰਾ ਕੁਝ ਰਜਿਸਟਰੀ ਹੋਇਆ, ਸਾਰਾ ਕੁਝ, ਉਹਨਾਂ ਨੂੰ ਮੁਆਵਜ਼ਾ ਉਹਦਾ ਦੇ ਦਿੱਤਾ ਗਿਆ।
ਮਤਲਬ
ਠੀਕ ਹੈ ਜੀ, thank
ਤੇ ਹੁਣ ਅੱਜ ਜਗ੍ਹਾ ਜਿਹੜੀ ਹੈਗੀ ਹੈ ਕਾਰਪੋਰੇਸ਼ਨ ਦੀ ਹੋਗੀ?
ਹਾਂਜੀ, ਬਿਲਕੁਲ, ਇਹ ਕਾਰਪੋਰੇਸ਼ਨ ਦੀ ਜਗ੍ਹਾ ਹੋਊਗੀ।
ਠੀਕ ਹੈ।
ਹਾਂਜੀ।
ਇਹ ਰਸਤੇ ਨੂੰ ਕਦੋਂ ਸਰ
ਇਹ ਥੋੜਾ ਜਿਹਾ ਟਾਈਮ ਲੱਗੇਗਾ ਉਹਦੇ ਵਿੱਚ।
ਕਦ ਤੱਕ ਕੰਮ
ਠੀਕ ਹੈ।
ਮੋਸਟ ਆਫ ਦੀ ਕੰਮ ਹੋ ਚੁੱਕਿਆ ਹੋਇਆ। ਠੀਕ ਹੈ ਸਰ।
ਕਾਰਪੋਰੇਸ਼ਨ ਦੀ ਮਲਕੀਅਤ ਹੋਣੇ?
ਬਿਲਕੁਲ ਸਰ।
ਠੀਕ ਹੈ।
ਤੇ ਹੁਣ ਕੰਮ ਕਦ ਤੱਕ ਸ਼ੁਰੂ ਹੋਏਗਾ ਸਰ, ਥੋੜਾ ਆਈਡੀਆ?
ਨਹੀਂ, ਉਹਦਾ ਹੁਣ ਟਾਈਮ ਪੀਰੀਅਡ ਨਹੀਂ ਮੈਂ ਦੱਸ ਸਕਦਾ, ਉਹ 'ਚ ਥੋੜਾ ਜਿਹਾ ਟਾਈਮ ਲੱਗੇਗਾ। ਠੀਕ ਹੈ ਜੀ।
ਮੈਂ ਕਹਿ ਸਕਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਹੀ ਲੋਕਾਂ ਨੂੰ ਇਹ ਖੁਸ਼ਖਬਰੀ
ਬਿਲਕੁਲ ਸਰ। ਬਿਲਕੁਲ ਸਰ,
ਬਿਲਕੁਲ ਹੈਗੀ, ਬਿਲਕੁਲ।
ਥਾਪਰ ਜੀ ਦਾ ਜਨਮ ਦਿਹਾੜੇ ਤੋਂ ਪਹਿਲਾਂ ਹੋ ਸਕਦਾ ਹੈ?
ਦੇਖੋ ਸਰ, ਕੋਸ਼ਿਸ਼ ਪੂਰੀ ਰਹੇਗੀ। ਹੁਣ ਜੋ ਵੀ ਇਹਨਾਂ ਦਾ ਪ੍ਰੋਸੈਸ ਆ, ਥੋੜਾ ਜਿਹਾ ਟਾਈਮ ਪੀਰੀਅਡ ਤਾਂ ਲੱਗੇਗਾ। ਠੀਕ ਹੈ।
Your good name, sir?
Kapil Dev, ATB corporation B zone ਤੋਂ।
ਠੀਕ ਹੈ ਤੇ ਸਰ, ਅੱਜ ਸ਼ਹੀਦ ਆਜ਼ਮ ਦੀ ਜਨਮ ਥਲੀ ਨੂੰ ਸਿੱਧਾ ਰਸਤਾ ਦਿੱਤਾ ਗਿਆ, ਕਿੰਨਾ
ਤੁਹਾਡੀ ਜਗ੍ਹਾ ਵਿੱਚੋਂ ਜਗ੍ਹਾ ਲਿੱਤੀ
ਮੇਰੀ ਉਹ 'ਚ 1.5 ਫੁੱਟ ਜਗ੍ਹਾ ਗਈ।
ਠੀਕ ਹੈ ਜੀ।
ਠੀਕ ਹੈ।
ਜਿਹੜੀ ਮੈਂ ਆਪਣੀ ਖੁਸ਼ੀ ਨਾਲ ਦਿੱਤੀ ਹੈ, ਕੋਈ ਕੱਲ ਦੇ ਕਿਸੇ ਦੇ ਪ੍ਰੈਸ਼ਰ ਤਾਂ ਨਹੀਂ, ਆਪਣੀ ਮਰਜ਼ੀ ਨਾਲ ਛੱਡੀ ਹੈ ਸ਼ਹੀਦ ਵਾਸਤੇ।
ਚਲੋ, ਇਹ ਫੈਸਲੇ ਨੂੰ ਕਿੱਦਾਂ ਦੇਖਦੇ ਹੋ?
ਮੈਂ ਤਾਂ ਵਧੀਆ ਢੰਗ ਨਾਲ ਵੇਖਦਾ ਵੀ ਚੰਗਾ ਹੋਇਆ, ਇੱਕ ਸ਼ਹੀਦ ਦੇ ਲਈ ਤੁਸੀਂ ਗੌਰਮੈਂਟ ਕਰ ਰਹੇ ਹੋ ਕੁਛ।
ਸ਼ਹੀਦਾਂ ਨੇ ਸਾਡੇ ਵਾਸਤੇ ਜਾਨ ਦਿੱਤੀ ਤੇ ਅਸੀਂ ਸਾਨੂੰ ਵੀ ਕੁਝ ਮੌਕਾ
ਹਾਂ, ਉਹਨਾਂ ਨੇ ਕੁਛ ਮੌਕਾ ਤੇ ਕਰ ਰਹੇ ਹੋ।